ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਦੇ ਇਮੀਗ੍ਰੇਸ਼ਨ ਨਿਯਮਾਂ ਵਿੱਚ ਕੁਝ ਵੱਡੇ ਬਦਲਾਅ ਹੋਏ ਹਨ। ਇੱਕ ਪਾਸੇ ਕੁਝ ਲੋਕਾਂ ਲਈ ਪੀਆਰ ਲੈਣ ਦੇ ਨਵੇਂ ਅਤੇ ਸੌਖੇ ਰਾਹ ਖੁੱਲੇ, ਉੱਥੇ ਹੀ ਦੂਜੇ ਪਾਸੇ ਭਾਰਤੀ ਵਿਦਿਆਰਥੀਆਂ ਨੂੰ ਵੀਜ਼ਾ ਮਿਲਣ ਵਿੱਚ ਵੱਡੀ ਕਮੀ ਆਈ ਹੈ। ਇਸ ਦੇ ਨਾਲ ਹੀ ਕੈਨੇਡਾ ਵਿੱਚ ਪਹਿਲਾਂ ਤੋਂ ਹੀ ਰਹਿ ਰਹੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਇੱਕ ਜ਼ਰੂਰੀ ਚੇਤਾਵਨੀ ਜਾਰੀ ਕੀਤੀ ਹੈ। ਨੌਰਥ ਵੈਸਟ ਟੈਰੇਟਰੀ ਨੇ ਪੀਆਰ ਲਈ ਅਰਜ਼ੀਆਂ ਮੰਗੀਆਂ ਹਨ, ਜਿਨ੍ਹਾਂ ਦਾ ਕੰਮ ਡੇਢ ਕੁ ਮਹੀਨੇ ਵਿੱਚ ਖਤਮ ਹੋ ਜਾਵੇਗਾ। ਇਹ ਉਹਨਾਂ ਲੋਕਾਂ ਲਈ ਫਾਇਦੇਮੰਦ ਹੈ ਜੋ N W T ਵਿੱਚ ਰਹਿੰਦੇ ਹਨ, ਪਰ ਬਾਹਰਲੇ ਲੋਕਾਂ ਵੀ ਐਕਸਪ੍ਰੈਸ ਐਂਟਰੀ ਨਾਲ ਜੁੜੇ ਪ੍ਰੋਗਰਾਮ ਰਾਹੀਂ ਅਪਲਾਈ ਕਰ ਸਕਦੇ ਹਨ। ਸਪਾਂਸਰਸ਼ਿਪ ਆਸਾਨ ਹੋਈ। ਹੁਣ ਨੌਕਰੀ ਦੇਣ ਵਾਲੇ EMPLOYER ਦੀ ਆਮਦਨ ਜਾਂ ਰਿਟਰਨ ਦੀ ਸ਼ਰਤ ਹਟਾ ਦਿੱਤੀ ਗਈ ਹੈ। ਇਸ ਨਾਲ ਛੋਟੇ ਬਿਜ਼ਨਸ ਵਾਲੇ ਵੀ ਕਾਮਯਾਬ ਹੋਣਗੇ ਅਤੇ ਕਾਮਿਆਂ ਨੂੰ ਸਪਾਂਸਰ ਕਰ ਸਕਦੇ ਹਨ। ਤਜਰਬੇ ਦੀ ਸ਼ਰਤ: ਪਿਛਲੇ ਦਸ ਸਾਲਾਂ ਵਿੱਚ ਸਿਰਫ ਇੱਕ ਸਾਲ ਦਾ ਕੰਮ ਦਾ ਤਜਰਬਾ ਹੋਣਾ ਜ਼ਰੂਰੀ ਹੈ। ਪੀਆਰ ਲੈਣ ਦੇ ਚਾਹਵਾਨਾਂ ਲਈ ਦੋ ਹਜ਼ਾਰ ਛੱਬੀ ਵਿੱਚ ਵੱਡਾ ਮੌਕਾ ਆ ਰਿਹਾ ਹੈ। ਕੈਨੇਡਾ PNP ਯਾਨੀ ਕਿ ਸੂਬਾਈ ਨਾਮਜ਼ਦਗੀ ਪ੍ਰੋਗਰਾਮ ਰਾਹੀਂ ਇੱਕ ਲੱਖ ਤੇਰਾਂ ਹਜ਼ਾਰ ਤੋਂ ਵੱਧ ਲੋਕਾਂ ਨੂੰ ਪੀਆਰ ਦੇਣ ਦੀ ਤਿਆਰੀ ਕਰ ਰਿਹਾ ਹੈ। ਇਹ ਗਿਣਤੀ ਬਹੁਤ ਜ਼ਿਆਦਾ ਹੈ। ਖਾਸ ਫਾਇਦਾ: PNP ਵਿੱਚ C R S score express entry ਦੇ ਪੁਆਇੰਟ ਦੀ ਟੈਨਸ਼ਨ ਘੱਟ ਹੁੰਦੀ ਹੈ, ਕਿਉਂਕਿ ਪੀਆਰ ਲਈ ਸੂਬੇ ਵੱਲੋਂ ਹੀ ਛੇ ਸੌ ਪੁਆਇੰਟ ਮਿਲ ਜਾਂਦੇ ਹਨ। ਇਸ ਲਈ ਘੱਟ ਸੀਆਰਐਸ ਸਕੋਰ ਵਾਲੇ ਲੋਕ ਵੀ ਇਸ ਰਾਹੀਂ ਪੀਆਰ ਲੈ ਸਕਦੇ ਹਨ। ਤੁਹਾਨੂੰ ਹੁਣ ਐਕਸਪ੍ਰੈਸ ਐਂਟਰੀ ਦੇ ਉੱਚ ਸਕੋਰ ਚਾਰ ਸੌ ਅੱਸੀ ਪੰਜ ਸੌ ਦੀ ਜ਼ਿਆਦਾ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਇਹ ਖਬਰ ਉਹਨਾਂ ਲਈ ਹੈ ਜਿਨ੍ਹਾਂ ਦੇ ਵੀਜ਼ੇ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਤੇਈ ਦੌਰਾਨ ਕੀਤੇ ਜਾਰੀ ਹੋਏ ਸਨ। I R C C ਦਾ ਮੰਨਣਾ ਹੈ ਕਿ ਇਸ ਸਮੇਂ ਦੌਰਾਨ ਜਾਰੀ ਹੋਏ ਭਾਰਤੀ ਵੀਜ਼ਿਆਂ ਵਿੱਚ ਵੱਡੇ ਪੱਧਰ ਤੇ ਫਰਾਡ ਹੋਇਆ ਹੈ। ਸਰਕਾਰ ਹੁਣ ਇੱਕ ਕਾਨੂੰਨ C ਉੱਨੀ ਬਿੱਲ ਪਾਸ ਕਰਕੇ ਪੁਰਾਣੇ ਫਰਾਡ ਵਾਲੇ ਵੀਜ਼ਿਆਂ ਨੂੰ ਰੱਦ ਕਰਨ ਦੀ ਤਿਆਰੀ ਕਰ ਰਹੀ ਹੈ। ਕੁੱਲ ਪੱਚੀ ਲੱਖ ਤੋਂ ਵੱਧ ਵੀਜ਼ੇ ਵਿੱਚੋਂ ਸੱਤ ਲੱਖ ਤੋਂ ਵੱਧ ਵੀਜ਼ੇ ਸ਼ੱਕ ਦੇ ਘੇਰੇ ਵਿੱਚ ਹਨ, ਜਿਨ੍ਹਾਂ ਤੇ ਰੱਦ ਹੋਣ ਦਾ ਖਤਰਾ ਮੰਡਰਾ ਰਿਹਾ ਹੈ। ਕੈਨੇਡਾ ਵਿੱਚ ਹੁਣ ਸਟੂਡੈਂਟਾਂ ਲਈ ਵੀ ਬਹੁਤ ਵੱਡੀ ਚੇਤਾਵਨੀ ਜਾਰੀ ਕੀਤੀ ਗਈ ਹੈ। ਕਲਾਸਾਂ ਨਾ ਛੱਡੋ। ਕੰਮ ਦੇ ਲਾਲਚ ਵਿੱਚ ਕਾਲਜ ਦੀਆਂ ਕਲਾਸਾਂ ਛੱਡਣਾ ਜਾਂ ਬੰਕ ਕਰਨਾ ਹੁਣ ਖਤਰਨਾਕ ਹੋ ਸਕਦਾ ਹੈ। ਅਜਿਹਾ ਕਰਨ ਤੇ ਤੁਹਾਡਾ ਵਰਕ ਪਰਮਿਟ ਰੱਦ ਕੀਤਾ ਜਾ ਸਕਦਾ ਹੈ। ਚੌਵੀ ਘੰਟੇ ਦੇ ਹੱਦ: ਹਫ਼ਤੇ ਵਿੱਚ ਮਿਲੇ ਚੌਵੀ ਘੰਟੇ ਕੰਮ ਕਰਨ ਦੀ ਹੱਦ ਦੀ ਸਖਤੀ ਦਾ ਪਾਲਣਾ ਕਰੋ। ਚੋਰੀ ਛਿਪੇ ਕੈਸ਼ ਵਿੱਚ ਵੱਧ ਕੰਮ ਕਰਨਾ ਤੁਹਾਡੇ ਪੀਆਰ ਦੇ ਤਜਰਬੇ ਵਿੱਚ ਗਿਣਿਆ ਨਹੀਂ ਜਾਵੇਗਾ ਅਤੇ ਇਹ ਤੁਹਾਨੂੰ ਮੁਸ਼ਕਲ ਵਿੱਚ ਪਾ ਸਕਦਾ ਹੈ। ਪੜ੍ਹਾਈ ਤੇ ਧਿਆਨ ਦਿਓ ਤਾਂ ਜੋ ਕੋਰਸ ਸਮੇਂ ਸਿਰ ਪੂਰਾ ਕਰਕੇ ਤੁਹਾਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲ ਸਕੇ, ਜੋ ਕਿ ਪੀਆਰ ਲਈ ਪਹਿਲਾ ਕਦਮ ਹੈ। ਜੇਕਰ ਤੁਸੀਂ ਸਾਡੇ ਪੇਜ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਪੇਜ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।